ਤੇ ਨਿਆਂ ਪੱਤਰ ਦੇ ਵਿੱਚ ਸਾਡੇ ਪੰਜਾਬ ਦੇ ਵਾਸਤੇ, ਵਿਸ਼ੇਸ਼ ਤੌਰ ਤੇ ਪੰਜਾਬ ਦੇ ਵਾਸਤੇ ਔਰ ਪੰਜਾਬ ਦੇ ਹਰੇਕ ਵਰਗ ਵਾਸਤੇ ਬਹੁਤ ਸਾਰੀ ਵੱਡੀ ਰਾਹਤ ਕਾਂਗਰਸ ਪਾਰਟੀ ਲੈ ਕੇ ਆਈ ਹੈ। ਮੈਂ ਇਸ ਕਰਕੇ ਸੈਂਟਰਲ ਲੀਡਰਸ਼ਿਪ ਦਾ ਧੰਨਵਾਦੀ ਹਾਂ ਔਰ ਨਾਲ ਹੀ ਨਾਲ ਅੱਜ ਦੀ ਇਸ ਵਾਰਤਾ ਦੇ ਰਾਹੀਂ ਮੈਂ ਪੰਜਾਬ ਦੇ ਤਮਾਮ ਉਹਨਾਂ ਲੋਕਾਂ ਨੂੰ ਅੱਜ ਦੀਆਂ ਜਿਹੜੀਆਂ ਕਾਂਗਰਸ ਪਾਰਟੀ ਦੀਆਂ ਜਿਹੜੀਆਂ ਨਿਆਂ ਦੀਆਂ ਸਾਡਾ ਨਿਆਂ ਪੱਤਰ ਆਇਆ ਹੈ, ਉਹ ਸਾਰੀਆਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਅਗਰ ਜਦੋਂ ਸਾਡੀ ਸਰਕਾਰ ਬਣ ਜਾਂਦੀ ਹੈ, ਇੰਡੀਆ ਗਠਬੰਧਨ ਦੀ ਸਰਕਾਰ ਬਣ ਜਾਂਦੀ ਹੈ, ਉਹਦੇ ਵਿੱਚ ਕਿਸਾਨਾਂ ਲਈ, ਮਜ਼ਦੂਰਾਂ ਲਈ, ਨੌਜਵਾਨਾਂ ਲਈ ਕਿਸ ਪ੍ਰਕਾਰ ਦਾ ਅਸੀਂ ਜਿਹੜਾ ਨਿਆਂ ਪੱਤਰ ਤੇ ਕੰਮ ਕਰਾਂਗੇ, ਮੈਂ ਉਹ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦਾ। ਔਰ ਪਹਿਲਾਂ ਵੀ ਦਸ ਸਾਲ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਯੂਪੀਏ ਦੀ। ਮੇਰਾ ਖਿਆਲ ਅੱਜ ਦੇਸ਼ ਦੇ ਅੰਦਰ ਜਿੰਨੀਆਂ ਵੀ ਗਰੰਟੀਜ਼ ਚੱਲ ਰਹੀਆਂ ਜਾਂ ਜੋ ਵੀ ਚੰਗੀਆਂ ਸਕੀਮ ਚੱਲ ਰਹੀਆਂ ਹੈ, ਉਹ ਕਾਂਗਰਸ ਪਾਰਟੀ ਲੈ ਕੇ ਆਈ। ਚਾਹੇ ਉਹ ਮਨਰੇਗਾ ਸਕੀਮ ਸੀਗੀ, ਸੌ ਦਿਨ ਦੀ ਗਰੰਟੀ, ਯਾਨੀ ਕਿ ਜੋ ਦਵਿੰਦਰ ਜੀ ਨੇ ਕਿਹਾ, ਕਾਂਗਰਸ ਪਾਰਟੀ ਨੇ ਜੋ ਕਿਹਾ ਉਹ ਕੀਤਾ। ਰਾਈਟ ਟੂ ਇਨਫੋਰਮੇਸ਼ਨ ਐਕਟ, ਕਿ ਰਾਈਟ ਟੂ ਇਨਫੋਰਮੇਸ਼ਨ ਅੱਜ ਐਸਾ ਵੱਡਾ ਐਕਟ ਕਾਂਗਰਸ ਪਾਰਟੀ ਲੈ ਕੇ ਆਈ ਜਿਹਦੇ ਰਾਹੀਂ ਤਮਾਮ ਜਿਹੜੇ ਕਰਪਸ਼ਨ ਕੇਸਿਸ ਜਾਂ ਤਮਾਮ ਚੀਜ਼ਾਂ ਨਿਕਲ ਕੇ ਬਾਹਰ ਆ ਰਹੀਆਂ, ਜਿਹੜੀਆਂ ਅੱਜ ਕੱਲ ਮੀਡੀਆ ਦੇ ਕੋਲੇ ਆਉਂਦੀਆਂ ਤੇ ਫਿਰ ਦੇਸ਼ ਦੇ ਲੋਕਾਂ ਨੂੰ ਤੇ ਆਮ ਲੋਕਾਂ ਨੂੰ ਪਤਾ ਚੱਲਦੀਆਂ ਨਹੀਂ, ਪਤਾ ਹੀ ਨਹੀਂ ਸੀ ਕਿ ਦੇਸ਼ ਦੇ ਅੰਦਰ ਕਿਸ ਤਰੀਕੇ ਦਾ ਕੰਮ ਹੋ ਰਿਹਾ ਹੈ। ਰਾਈਟ ਟੂ ਫੂਡ, ਅੱਜ ਹਰ ਗਰੀਬ ਦੇ ਘਰੇ ਜਿਹੜਾ ਰਾਸ਼ਨ ਜਾ ਰਿਹਾ ਹੈ, ਬੇਸ਼ੱਕ ਉਹਦੇ ਤੇ ਅੱਜ ਮੋਦੀ ਸਾਹਿਬ ਦਾ ਉਸ ਰਾਸ਼ਨ ਤੇ ਗੱਟੇ ਤੇ ਫੋਟੋ ਲਾ ਦਿੱਤੀ ਗਈ ਹੈ, ਲੇਕਿਨ ਇਹ ਜਿਹੜੀ ਸਕੀਮ ਹੈ, ਇਹ ਕਾਂਗਰਸ ਪਾਰਟੀ ਰਾਈਟ ਟੂ ਫੂਡ ਜਿਹੜਾ ਘਰ ਘਰ ਰਾਸ਼ਨ ਪਹੁੰਚਾਉਣ ਦਾ ਕੰਮ ਹੈ। ਮੈਨੂੰ ਯਾਦ ਹੈ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਉਸ ਦਿਨ ਘਬਰਾਹਟ ਵੀ ਹੋਈ ਸੀ, ਦਿਲ ਦਾ ਕੋਈ ਪ੍ਰੋਬਲਮ ਸੀਗੀ, ਲੇਕਿਨ ਉਸ ਬਿੱਲ ਤੇ ਸਾਈਨ ਕਰਕੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਹਸਪੀਟਲ ਗਏ ਸਨ। ਇਸ ਤਰ੍ਹਾਂ ਹੀ ਅੱਜ ਚਾਹੇ ਹੋਰ ਸਾਰੀਆਂ ਬੀਮਾ ਯੋਜਨਾਵਾਂ, ਚਾਹੇ ਆ ਜਿਹੜੀਆਂ ਐਂਬੂਲੈਂਸ ਇੱਕ ਸੌ ਅੱਠ, ਇਹ ਡਾਕਟਰ ਮਨਮੋਹਨ ਸਿੰਘ ਜੀ ਦੀ ਔਰ ਯੂਪੀਏ ਗਵਰਨਮੈਂਟ ਦੀ ਦੇਣ ਹੈ। ਔਰ ਮੈਨੂੰ ਯਾਦ ਹੈ ਜੋ ਕਾਂਗਰਸ ਪਾਰਟੀ ਨੇ ਕਿਹਾ ਪਹਿਲਾਂ ਵੀ ਮੈਨੀਫੈਸਟੋ ਦੇ ਅੰਦਰ, ਉਹ ਹਮੇਸ਼ਾ ਕੀਤਾ। ਉਸੇ ਤਰ੍ਹਾਂ ਹੀ ਅੱਜ ਸਭ ਤੋਂ ਵੱਡੀ ਗੱਲ ਜਿਹੜੀ ਹੈ ਪੰਜਾਬ ਦੇ ਲਈ, ਕਿਸਾਨ ਨਿਆਂ। ਹੁਣ ਕਿਸਾਨ ਨਿਆਂ 'ਚ ਕੀ ਹੈ? ਮੈਨੂੰ ਪਤਾ ਕਿ ਉੱਨੀ ਸੌ ਸਤਾਹਠ ਇਹ ਵੀ ਸਾਡੇ ਵਿਰਸੇ 'ਚ ਹੀ ਆਇਆ ਕਿ ਕਿਸਾਨਾਂ ਨੂੰ ਜਦੋਂ ਐਮਐਸਪੀ ਮਿਲੀ ਜਦੋਂ ਕਿਸਾਨ ਨੂੰ ਐਮਐਸਪੀ ਮਿਲੀ, ਉਹ ਕਾਂਗਰਸ ਪਾਰਟੀ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਕਾਂਗਰਸ ਪਾਰਟੀ ਦੀ ਸਰਕਾਰ ਨੇ ਉਹ ਐਮਐਸਪੀ ਦਿੱਤੀ ਸੀ। ਔਰ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਇਸ ਨਿਆਂ ਪੱਤਰ ਦੇ ਵਿੱਚ ਇਹ ਲਿਖਿਆ ਗਿਆ, ਸਵੈਂ ਰਾਹੁਲ ਗਾਂਧੀ ਨੇ ਆਪਣੀ ਨਿਆਂ ਯਾਤਰਾ ਦੇ ਵਿੱਚ ਇਹ ਕਿਹਾ ਤੇ ਅੱਜ ਉਹ ਡਾਕੂਮੈਂਟ ਬਣ ਗਿਆ ਹੈ ਕਿ ਕਾਂਗਰਸ ਪਾਰਟੀ ਦੀ ਸਰਕਾਰ ਇੰਡੀਆ ਇੰਡੀਆ ਗਠਬੰਧਨ ਦੀ ਆਉਣ ਤੇ ਅਸੀਂ ਐਮਐਸਪੀ ਦੀ ਲੀਗਲ ਗਰੰਟੀ ਪੰਜਾਬ ਦੇ, ਦੇਸ਼ ਦੇ ਕਿਸਾਨ ਨੂੰ ਦੇਵਾਂਗੇ, ਜਿਹਦੇ ਵਿੱਚ ਸਭ ਤੋਂ ਵੱਡਾ ਹਿੱਸਾ ਐਮਐਸਪੀ ਦਾ ਪੰਜਾਬ ਨੂੰ ਮਿਲਦਾ ਹੈ। ਸੋ ਇਹ ਪੰਜਾਬ ਵਾਸਤੇ ਬੜੀ ਵੱਡੀ ਗੱਲ ਹੈ। ਇਹਦੇ ਨਾਲ ਨਾਲ ਜਿਹੜਾ ਕਿਸਾਨ ਨੂੰ ਇੰਪਲੀਮੈਂਟਸ ਤੇ, ਸਾਧਨਾਂ ਸੰਦਾਂ ਤੇ ਜਿਹੜੇ ਸੰਦ ਲੈਂਦੇ ਆ, ਜੀਐਸਟੀ ਲੱਗਦਾ ਹੈ, ਕਿਸਾਨ ਨੂੰ ਜੀਐਸਟੀ ਮੁਕਤ ਕਰਨ ਦੀ ਗੱਲ ਕਾਂਗਰਸ ਪਾਰਟੀ ਦੇ ਇਸ ਨਿਆਂ ਪੱਤਰ ਦੇ ਵਿੱਚ ਇਹ ਰਾਹੁਲ ਗਾਂਧੀ ਤੇ ਖੜਗੇ ਸਾਹਿਬ ਦੀ ਗਰੰਟੀ ਹੈ। ਇਹਦੇ ਨਾਲ ਨਾਲ ਇਹਦੇ ਨਾਲ ਨਾਲ ਕਿਸਾਨਾਂ ਨੂੰ ਕਰਜ਼ਾ ਮੁਕਤ ਕਰਨ ਲਈ ਪੱਕਾ ਕਮਿਸ਼ਨ ਬਣਾਇਆ ਜਾਏਗਾ। ਸੋ ਕਮਿਸ਼ਨ ਬਣਾ ਕੇ ਤੈਅ ਹੋਏਗਾ ਕਿ ਕਿਸਾਨਾਂ ਦਾ ਕਰਜ਼ਾ, ਇਸ ਸੈਂਟਰਲ ਲੈਵਲ ਤੇ ਕਮਿਸ਼ਨ ਬਣੇਗਾ ਤੇ ਉਹਨਾਂ ਦਾ ਕਰਜ਼ਾ ਮਾਫ ਹੋਏਗਾ। ਫਸਲਾਂ ਖਰਾਬ ਹੋਣ ਤੇ ਅੱਜ ਮੁਆਵਜ਼ੇ ਦੀ ਉਡੀਕ ਕਰਦੇ ਰਹਿੰਦੇ ਆ। ਪੰਜਾਬ ਦੇ ਅੰਦਰ ਮੁਆਵਜ਼ਾ ਖਰਾਬ ਖਰਾਬਾ ਹੋਇਆ ਤੇ ਪੰਜਾਬ ਸਰਕਾਰ ਦਿੱਲੀ ਨੂੰ ਕੋਸਦੀ ਰਹੀ। ਦਿੱਲੀ ਵਾਲੇ ਕਹਿੰਦੇ ਅਸੀਂ ਪੈਸਾ ਦੇਤਾ, ਪੰਜਾਬ ਨੇ ਨਹੀਂ ਦਿੱਤਾ। ਕਈ ਲੋਕਾਂ ਨੇ, ਮੁੱਖ ਮੰਤਰੀ ਨੇ ਇਹ ਵੀ ਕਿਹਾ ਸੀ ਕਿ ਮੁਰਗੀ ਦਾ, ਅੰਡੇ ਦਾ, ਬੱਕਰੀ ਦਾ ਮੈਂ ਮੁਆਵਜ਼ਾ ਦੇਵਾਂਗਾ, ਲੇਕਿਨ ਲੋਕਾਂ ਨੂੰ ਫਸਲਾਂ ਦਾ ਮੁਆਵਜ਼ਾ ਨਹੀਂ ਦਿੱਤਾ। ਇਸ ਨਿਆਂ ਪੱਤਰ ਦੇ ਵਿੱਚ ਇਹ ਵੀ ਲਿਖਿਆ ਗਿਆ ਹੈ, ਗਰੰਟੀ ਦਿੱਤੀ ਗਈ ਹੈ ਕਿ ਤੀਹ ਦਿਨਾਂ ਦੇ ਅੰਦਰ ਅੰਦਰ ਕੇਂਦਰ ਅਗਰ ਡਿਜ਼ਾਸਟਰ ਕਿਸੇ ਸੂਬੇ 'ਚ ਹੋ ਜਾਏਗਾ ਤੇ ਸਿੱਧਾ ਭੁਗਤਾਨ ਬਿਨਾ ਪੰਜਾਬ ਸਰਕਾਰ ਤੋਂ ਸਿੱਧਾ ਭੁਗਤਾਨ ਕਿਸਾਨ ਦੇ ਖਾਤੇ ਦੇ ਵਿੱਚ ਤੀਹ ਦਿਨਾਂ ਦੇ ਅੰਦਰ ਅੰਦਰ ਅਸੀਂ ਕਰਾਂਗੇ। ਕਈ ਕਹਿ ਦਿੰਦੇ ਆ ਮਜ਼ਾਕੀਆ ਤੌਰ ਤੇ ਕਿ ਕਾਂਗਰਸ ਪਾਰਟੀ ਗੱਲਾਂ ਹੀ ਕਰਦੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਦੇ ਰਿਕਾਰਡ ਦੇ ਵਿੱਚ ਬਹੱਤਰ ਹਜ਼ਾਰ ਕਰੋੜ ਰੁਪਇਆ ਪਹਿਲੀ ਵਾਰੀ ਕਿਸਾਨਾਂ ਦੇ ਲਈ ਕਰਜ਼ਾ ਮਾਫੀ ਕੀਤੀ ਡਾਕਟਰ ਮਨਮੋਹਨ ਸਿੰਘ ਨੇ। ਹੋਰ ਕੋਈ ਸਰਕਾਰ ਨਹੀਂ ਸੀ ਜਿਨੇ ਅੱਜ ਤੱਕ ਕਿਸਾਨਾਂ ਦੀ ਕਰਜ਼ਾ ਮਾਫੀ ਕੀਤੀ ਹੋਈ। ਬੇਸ਼ੱਕ ਅਸੀਂ ਥੋੜਾ ਕੀਤਾ, ਲੇਕਿਨ ਪੰਜਾਬ ਸਰਕਾਰ ਨੇ ਵੀ, ਬਹੁਤ ਸਾਰੇ ਲੋਕ ਕਹਿੰਦੇ ਰਹੇ, ਅਕਾਲੀ ਦਲ ਕਹਿੰਦਾ ਰਿਹਾ ਕਿ ਅਸੀਂ ਕਿਸਾਨ ਹਿਤੈਸ਼ੀ ਸਰਕਾਰ ਹੈ, ਲੇਕਿਨ ਮੈਨੂੰ ਫਕਰ ਹੈ ਕਿ ਇਹ ਵੀ ਸਾਡੇ ਹਿੱਸੇ ਆਇਆ ਕਿ ਅਸੀਂ ਛਿਆਲੀ ਸੌ ਪੰਜਾਹ ਕਰੋੜ ਰੁਪਇਆ ਪੰਜਾਬ ਦਾ ਲੋਕਾਂ ਦਾ ਕਰਜ਼ਾ ਜਿਹੜਾ ਕਾਂਗਰਸ ਦੀ ਸਰਕਾਰ ਦੇ ਵਿੱਚ ਅਸੀਂ ਮਾਫ ਕੀਤਾ। ਸੋ ਇੱਕ ਹੈ ਨੌਜਵਾਨ ਨਿਆਂ। ਸੋ ਨੌਜਵਾਨ ਨਿਆਂ ਦੀ ਗੱਲ ਕਰੀਏ, ਅੱਜ ਬੇਰੋਜ਼ਗਾਰੀ ਦਾ ਆਲਮ ਪੂਰੀ ਦੇਸ਼ ਭਰ ਦੇ ਵਿੱਚ ਹੈ। ਜਿਹੜੀ ਇੰਡੀਆ ਦੇ ਟੌਪ ਇੰਸਟੀਚਿਊਟ ਹੈ ਆਈਆਈਟੀ ਮੁੰਬਈ, ਤੀਹ ਪਰਸੈਂਟ ਸਟੂਡੈਂਟ ਨੂੰ ਨੌਕਰੀ ਨਹੀਂ ਮਿਲੀ ਉਹਨਾਂ ਆਈਆਈਟੀ ਮੁੰਬਈ, ਆ ਟਾਈਮਜ਼ ਆਫ ਇੰਡੀਆ ਦੀ ਖਬਰ ਹੈ। ਜਿੱਥੇ ਪਹਿਲਾਂ ਪਲੇਸਮੈਂਟ ਹੋ ਜਾਂਦੀ ਸੀ, ਪੜ੍ਹਦਿਆਂ ਪੜ੍ਹਦਿਆਂ ਨੌਕਰੀ ਮਿਲ ਜਾਂਦੀ ਸੀ, ਹੁਣ ਉੱਥੇ ਜਿਹੜੇ ਲੋਕ ਪੜ੍ਹ ਕੇ ਚਲੇ ਗਏ ਉਹਨਾਂ ਨੂੰ ਵੀ ਤੀਹ ਪਰਸੈਂਟ ਉਹਨਾਂ ਸਟੂਡੈਂਟਸ ਨੂੰ ਨੌਕਰੀ ਨਹੀਂ ਮਿਲੀ। ਅਸੀਂ ਕੀ ਕਿਹਾ? ਪਹਿਲੀ ਨੌਕਰੀ ਪੱਕੀ ਅਤੇ ਇੱਕ ਲੱਖ ਰੁਪਏ ਦੀ ਇੰਟਰਨਸ਼ਿਪ। ਜੇ ਉੱਥੇ ਇੰਟਰਨਸ਼ਿਪ ਕਰੇਗਾ ਤਾਂ ਲੱਖ ਰੁਪਇਆ ਅਸੀਂ ਜਾਣੀ ਕਿ ਉਹਨਾਂ ਨੂੰ ਇੰਟਰਨਸ਼ਿਪ ਦਾ ਲਾਵਾਂਗੇ, ਸਰਕਾਰ ਪੈਸਾ ਦੇਗੀ ਉਹਦਾ। ਮਤਲਬ ਗ੍ਰੈਜੂਏਟ ਤੇ ਡਿਪਲੋਮਾ ਹੋਲਡਰ ਦੇ ਕੇਂਦਰ ਸਰਕਾਰ ਪ੍ਰਾਈਵੇਟ ਜਾਂ ਸਰਕਾਰੀ ਅਦਾਰੇ ਵਿੱਚ ਟ੍ਰੇਨਿੰਗ ਕਰਵਾਏਗੀ ਅਤੇ ਇੱਕ ਲੱਖ ਰੁਪਇਆ ਮਿਹਨਤਾਨਾ ਵੀ ਉਹਨੂੰ ਦੇਗੀ। ਟ੍ਰੇਨਿੰਗ ਵੀ ਅਸੀਂ ਕਰਾਵਾਂਗੇ ਤੇ ਮਿਹਨਤਾਨਾ ਵੀ ਅਸੀਂ ਦੇਵਾਂਗੇ ਤੇ ਪੂਰੇ ਦੇਸ਼ ਅੰਦਰ ਤੀਹ ਲੱਖ ਸਰਕਾਰੀ ਨੌਕਰੀਆਂ ਅਸੀਂ ਨੌਜਵਾਨਾਂ ਦੇ ਲਈ ਆਉਣ ਵਾਲੇ ਸਮੇਂ 'ਚ ਦਿਆਂਗੇ। ਅਸੀਂ ਦੋ ਕਰੋੜ ਨੌਕਰੀ ਦਾ ਵਾਅਦਾ ਤਾਂ ਨਹੀਂ ਕੀਤਾ, ਅਸੀਂ ਤੀਹ ਲੱਖ ਦਾ ਵਾਅਦਾ ਕੀਤਾ ਹੈ। ਉਹਨਾਂ ਨੇ ਦੋ ਲੱਖ ਦਾ ਕਿਹਾ ਸੀ, ਉਹਨਾਂ ਨੇ ਇਹ ਵੀ ਕਿਹਾ ਸੀ ਕਿਸਾਨ ਦੀ ਆਮਦਨ ਅਸੀਂ ਦੁੱਗਣੀ ਕਰ ਦਿਆਂਗੇ, ਲੇਕਿਨ ਅਸੀਂ ਤੀਹ ਲੱਖ ਲੋਕਾਂ ਨੂੰ ਨੌਕਰੀ ਦੇਵਾਂਗੇ। ਔਰ ਇਹ ਪੈਸਾ ਜਿਹੜਾ ਹੈ ਇਹ ਡਿਪਟੀ ਕਮਿਸ਼ਨਰ ਕੋਲੇ ਆ ਜਾਏਗਾ ਪਹਿਲਾਂ, ਤੇ ਡਿਪਟੀ ਕਮਿਸ਼ਨਰ ਜਦ ਵੀ ਕੋਈ ਬੱਚਾ ਇਸ ਤਰ੍ਹਾਂ ਟ੍ਰੇਨਿੰਗ ਲਏਗਾ ਤੇ ਉਹ ਟ੍ਰੇਨਿੰਗ ਇੰਸਟੀਚਿਊਟ ਨੂੰ ਉਹ ਪੈਸਾ ਮਿਲ ਜਾਏਗਾ। ਨਾਰੀ ਨਿਆਂ, ਇਹ ਵੀ ਸਿੱਧਾ ਸਿੱਧਾ ਪੰਜਾਬ ਦੀਆਂ ਸਾਡੀਆਂ ਮਾਈਆਂ ਭੈਣਾਂ, ਔਰਤਾਂ ਭੈਣਾਂ, ਬੀਬੀਆਂ ਨਾਲ ਜੁੜਿਆ ਹੋਇਆ ਹੈ। ਅਸੀਂ ਇਹ ਤਾਂ ਨਹੀਂ ਕਿਹਾ ਕਿ ਹਜ਼ਾਰ ਰੁਪਇਆ ਮਹੀਨਾ ਦੇ ਦੇ ਕੇ ਮੁੱਖ ਮੰਤਰੀ ਨੇ ਕਿ ਹਜ਼ਾਰ ਰੁਪਇਆ ਦੇਊਂਗਾ ਤੇ ਹੁਣ ਢਾਈ ਸਾਲ ਟੱਪ ਗਏ, ਉਹਦੇ ਤੇ ਗੌਰ ਹੀ ਨਹੀਂ ਫਰਮਾਈ ਆਦਰਨੀਆ ਭਗਵੰਤ ਮਾਨ ਜੀ ਨੇ। ਇੱਕ ਇੱਕ ਹਜ਼ਾਰ।